2 ਦਿਨ ਦੀ ਲਗਾਤਾਰ ਬਾਰਿਸ਼ ਤੋਂ ਬਾਅਦ ਅੱਜ ਮੌਸਮ ਪੂਰੀ ਤਰ੍ਹਾਂ ਸਾਫ਼ ਹੋ ਗਿਆ ਹੈ। ਸਵੇਰੇ ਸਜਰੀ ਸਵੇਰ ਦੇ ਵਿੱਚ ਸੂਰਜ ਦੇ ਦਰਸ਼ਨ ਹੋ ਗਏ ਨੇ ਔਰ ਕੜਕਦੀ ਠੰਡ ਤੋਂ ਨਿਜਾਤ ਮਿਲੇਗੀ। ਠੰਡ ਫਿਲਹਾਲ ਹਜੇ ਹੈਗੀ ਹੈ, ਆਉਣ ਵਾਲੇ ਦਿਨ ਬਿਲਕੁਲ ਸਾਫ਼ ਰਹਿਣਗੇ। ਨਜ਼ਾਰਾ ਤੁਸੀਂ ਆਪ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਇਸ ਵੇਲੇ ਅਸੀਂ ਭੰਡਾਰੀ ਬ੍ਰਿਜ ਦੇ ਉੱਤੇ ਖੜੇ ਹਾਂ। ਹਰ ਰੋਜ਼ ਦੀ ਤਰ੍ਹਾਂ ਆਵਾਜਾਈ ਉਸੇ ਤਰ੍ਹਾਂ ਹੈ। ਅੱਜ ਵਰਕਿੰਗ ਡੇ ਹੈ, ਪਹਿਲਾ ਸੋਮਵਾਰ ਹੈ, ਮਤਲਬ ਸਪਤਾਹ ਸ਼ੁਰੂ ਹੋਇਆ ਹੈ। ਲੋਕ ਆਪਣੇ ਘਰਾਂ ਤੋਂ ਆਪਣੇ ਕੰਮ ਦੇ ਲਈ ਨਿਕਲ ਰਹੇ ਨੇ, ਸਕੂਲ ਜਾਣ ਵਾਲੇ ਬੱਚੇ ਨਿਕਲ ਰਹੇ ਨੇ, ਆਪਣੀਆਂ ਵੈਨਸ 'ਚ ਨਿਕਲ ਰਹੇ ਨੇ, ਆਪਣੇ ਵਹੀਕਲਸ 'ਤੇ ਨਿਕਲ ਰਹੇ ਨੇ। ਠੰਡ ਹੈ, ਲੋਕਾਂ ਨੇ ਹਜੇ ਵੀ ਆਪਣੇ ਮੂੰਹ ਕਵਰ ਕੀਤੇ ਹੋਏ ਨੇ, ਹੱਥਾਂ ਤੇ ਦਸਤਾਨੇ ਪਾਏ ਹੋਏ ਨੇ। ਬੀਤੇ 2 ਦਿਨ ਲਗਾਤਾਰ ਬਾਰਿਸ਼ ਹੋ ਰਹੀ ਸੀਗੀ ਤੇ ਉਸ ਦੇ ਨਾਲ ਠੰਡ ਹੋਰ ਵੱਧ ਗਈ ਸੀਗੀ। ਫਿਲਹਾਲ ਜੋ ਅੱਜ ਦਾ ਸੀਨ ਹੈ, ਅੱਜ ਧੁੱਪ ਨਿਕਲ ਆਈ ਹੈ। ਸਵੇਰੇ ਤੜਕਸਾਰ ਜ਼ਰੂਰ ਥੋੜੀ ਧੁੰਦ ਪਈ ਹੋਈ ਸੀਗੀ। ਸ਼ਹਿਰ ਦੇ ਅੰਦਰ ਅਸੀਂ ਗੱਲ ਕਰੀਏ ਤਾਂ ਸ਼ਹਿਰ ਦੇ ਅੰਦਰ ਸਾਨੂੰ ਧੁੰਦ ਥੋੜੀ ਥੋੜੀ ਨਜ਼ਰ ਆ ਰਹੀ ਸੀਗੀ, ਸ਼ਹਿਰ ਦੇ ਬਾਹਰ ਹੀ ਧੁੰਦ ਹੋ ਸਕਦੀ ਹੈ, ਪਰ ਮੌਸਮ ਵਿਭਾਗ ਮੁਤਾਬਿਕ ਆਉਣ ਵਾਲੇ ਦਿਨ ਹੁਣ ਬਿਲਕੁਲ ਸਾਫ਼ ਰਹਿਣ ਦੇ ਉਮੀਦ ਹੈ। ਇਸ ਦੇ ਨਾਲ ਠੰਡ ਜਿਹੜੀ ਹੈ ਥੋੜੀ ਜੀ ਘਟ ਜਾਏਗੀ ਔਰ ਮੌਸਮ ਸਾਫ਼ ਹੋ ਜਾਏਗਾ। ਹੁਣ ਇਸ ਵੇਲੇ ਸਵੇਰੇ ਦਾ ਸਮੇਂ ਹੈ, ਸਵੇਰੇ ਲੋਕ ਆਪਣੇ ਕੰਮਾਂ ਕਾਰਾਂ ਤੇ ਨਿਕਲਦੇ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਧਰ ਐਲੀਵੇਟਡ ਰੋਡ ਹੈ ਜਿਹੜੀ ਜਲੰਧਰ ਨੂੰ ਜਾਂਦੀ ਹੈ, ਜਲੰਧਰ ਤੋਂ ਆਂਦੀ ਹੈ, ਜਲੰਧਰ ਤੋਂ ਰੋਡ ਆਂਦੀ ਹੈ। ਉਸ ਰੋਡ ਤੇ ਤੁਸੀਂ ਦੇਖ ਸਕਦੇ ਹੋ ਲੋਕ ਅੰਮ੍ਰਿਤਸਰ ਪਹੁੰਚ ਰਹੇ ਨੇ ਅੰਮ੍ਰਿਤਸਰ ਦੇ ਲਈ, ਆਪਣੇ ਕਾਰੋਬਾਰ ਲਈ। ਕੋਈ ਹਰਮੰਦਰ ਸਾਹਿਬ ਮੱਥਾ ਟੇਕਣ ਲਈ ਆ ਰਿਹਾ ਹੈ, ਕੋਈ ਆਪਣੇ ਕੰਮਕਾਰ ਲਈ ਆ ਰਿਹਾ ਹੈ। ਮਤਲਬ ਪੂਰਾ ਮੌਸਮ ਇਸ ਵੇਲੇ ਸਾਫ਼ ਹੈ, ਚਿਹਰੇ ਵੀ ਖਿੜੇ ਹੋਏ ਨੇ ਲੋਕਾਂ ਦੇ, ਕਿਉਂਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਠੰਡ ਹੁੰਦੀ ਹੈ, ਉਹ ਥੋੜਾ ਜਿਹਾ ਉਹਨਾਂ ਆਪਣਾ ਠੰਡ ਤੋਂ ਥੋੜਾ ਬਚਣ ਲਈ ਆਪਣੇ ਆਪ ਨੂੰ ਢੱਕ ਕੇ ਰੱਖਦੇ ਨੇ। ਮਗਰ ਇਸ ਵੇਲੇ ਬਿਲਕੁਲ ਸਾਫ਼ ਔਰ ਸਾਫ਼ ਨਜ਼ਰ ਆ ਰਿਹਾ। ਆਸਮਾਨ ਵੀ ਪੂਰੀ ਤਰ੍ਹਾਂ ਸਾਫ਼ ਹੈ, ਹਵਾ ਵੀ ਜਿਹੜੀ ਹੈ ਬਹੁਤ ਘੱਟ ਚੱਲ ਰਹੀ ਹੈ ਔਰ ਇਸ ਦੇ ਮੁਤਾਬਿਕ ਕਿ ਆਉਣ ਵਾਲੇ ਜਿਹੜੇ 2 ਦਿਨ ਹਨ, ਜਿਹੜੇ 2-4 ਦਿਨ ਨੇ, ਉਹ ਬਿਲਕੁਲ ਸਾਫ਼ ਹੈ। ਸੋ ਮੌਸਮ ਬਿਲਕੁਲ ਸਾਫ਼ ਹੋਣ ਦੇ ਆਸਾਰ ਨੇ। ਵੀਰਾ ਜੀ, ਅੱਜ ਬਿਲਕੁਲ ਮੌਸਮ ਸਾਫ਼ ਹੈ, ਥੋੜਾ ਜਿਹਾ ਲੱਗ ਰਿਹਾ ਹੈ ਕਿ ਹੁਣ 2-4 ਦਿਨ ਮਸਲਾ ਹੀ ਰਹੇਗਾ।
ਮੈਂ ਕਹਿੰਦਾ ਜਿਹੋ ਜਿਹੀ ਠੰਡ ਪੈਣ ਦੀ ਸਾਨੂੰ ਪਤਾ, ਦੇਖੋ ਤੁਹਾਡੇ ਸਾਹਮਣੇ ਵੇਖੋ ਕਿ ਅੱਜ ਧੁੱਪ ਨਿਕਲੀ ਹੈ ਤੇ ਪਤਾ ਲੱਗਾ ਕਿ ਸਰੀਰ ਨੂੰ ਕੁਝ ਪਤਾ ਲੱਗਾ ਕਿ ਵਾਕਈ ਠੰਡ ਹੈਗੀ। ਪਰ ਅੱਜ ਜਿਸੇ ਦਾ ਧੁੱਪ ਲੱਗੀ ਨਾ ਹੁਣ ਤੇ ਸੇਕਾ ਪੂਰਾ ਲੱਗਦਾ ਵਾ, ਮਜ਼ਾ ਆ ਗਿਆ ਪੂਰਾ।
ਸੋ ਦੇਖੋ ਤੁਸੀਂ, ਸ਼ਹਿਰ ਵਾਸੀ ਵੀ ਇਸ ਮੌਸਮ ਦਾ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਵੇਲੇ ਜਿਸ ਤਰ੍ਹਾਂ ਧੁੱਪ ਨਿਕਲੀ ਹੈ, ਲੋਕਾਂ ਦੇ ਚਿਹਰੇ ਖਿਲੇ ਹੋਏ ਨਜ਼ਰ ਆ ਰਹੇ ਨੇ, ਲੋਕ ਆਪਣੇ ਇਸ ਮੌਸਮ ਦਾ ਇੰਜੋਏ ਕਰਦੇ ਹੋਏ ਨੇ। ਜਿਸ ਤਰ੍ਹਾਂ ਜਿਸ ਤਰ੍ਹਾਂ ਕੱਲ ਬੜੀ ਸਰਦੀ ਸੀਗੀ, ਲੋਕ ਇਸ ਦੇ ਨਾਲ ਠੁਰ ਠੁਰ ਕਰਦੇ ਸੀ। ਅੱਜ ਜਿਸ ਤਰ੍ਹਾਂ ਹੀ ਧੁੱਪ ਨਿਕਲੀ ਹੈ, ਮੌਸਮ ਸਾਫ਼ ਹੈ, ਆਸਮਾਨ ਸਾਫ਼ ਹੈ। ਸੋ ਇਸ ਤੋਂ ਬਾਅਦ ਲੱਗ ਰਿਹਾ ਹੈ ਕਿ ਆਉਣ ਵਾਲੇ ਜਿਹੜੇ 2-4 ਦਿਨ ਨੇ, ਮੌਸਮ ਇਸੇ ਤਰ੍ਹਾਂ ਹੀ ਬਿਲਕੁਲ ਸਾਫ਼ ਰਹੇਗਾ, ਆਸਮਾਨ ਬਿਲਕੁਲ ਸਾਫ਼ ਹੈ।
Because ਮੌਸਮ ਦੇ ਵਿੱਚ ਕਾਫੀ ਚੇਂਜ ਆਇਆ ਹੈ ਔਰ it's better for the professionally people. ਇਹ ਬਹੁਤ ਵਧੀਆ ਗੱਲ ਹੈ ਕਿ ਮੌਸਮ ਦੇ ਵਿੱਚ ਚੇਂਜ ਆਇਆ। ਇਹਦੇ ਨਾਲ ਲਾਈਫ ਹੈ ਜਿਹੜੀ ਕਿਤੇ ਨਾ ਕਿਤੇ ਮੁੜ ਦੁਬਾਰਾ ਲਾਈਨ ਦੇ ਉੱਪਰ ਆਏਗੀ, ਟਰੈਕ ਦੇ ਉੱਪਰ ਆਏਗੀ। ਇਹਦੇ ਨਾਲ ਪ੍ਰੋਫੈਸ਼ਨਲੀ ਲੋਕਾਂ ਨੂੰ ਕਾਫੀ, ਸਕੂਲ ਦਾ ਟਾਈਮ ਵੀ ਹੈ ਜਿਹੜਾ ਚੇਂਜ ਹੋਇਆ ਹੈ। ਇਹਦੇ ਨਾਲ ਬੱਚਿਆਂ ਦੇ ਉੱਪਰ ਵੀ, ਐਜੂਕੇਸ਼ਨ ਦੇ ਉੱਪਰ ਬਹੁਤ ਵੱਡਾ ਇਫੈਕਟ ਪਏਗਾ, ਕਿਉਂਕਿ ਕਿਤੇ ਨਾ ਕਿਤੇ ਡਿਊ ਟੂ ਮੌਸਮ ਦੇ ਰੀਜ਼ਨ ਦੇ ਕਾਰਨ ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਹੋਲੀਡੇਜ਼ ਰਹੀਆਂ ਨੇ, ਜਿਹਦੇ ਕਰਕੇ ਐਜੂਕੇਸ਼ਨ ਦੇ ਉੱਪਰ, ਸਟੂਡੈਂਟਸ ਦੀ ਸਟੱਡੀਜ਼ ਦੇ ਉੱਪਰ ਬਹੁਤ ਵੱਡਾ ਇਫੈਕਟ ਰਿਹਾ ਹੈ। ਔਰ ਹੁਣ ਮੌਸਮ ਚੇਂਜ ਹੋ ਗਿਆ ਹੈ ਤੇ ਨੋ ਡਾਊਟ ਐਗਜ਼ਾਮੀਨੇਸ਼ਨ ਡੇਜ਼ ਕੋਲ ਆ ਰਹੇ ਨੇ, ਇਹਦਾ ਬਹੁਤ ਵਧੀਆ ਇਫੈਕਟ ਸਟੂਡੈਂਟਸ ਤੇ ਹੋਏਗਾ। Thank you and have a nice.
ਕੋਈ ਮੌਸਮ ਵਿਭਾਗ ਮੁਤਾਬਕ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਅਲਰਟ ਨਹੀਂ ਹੈ ਜਿਸ ਤੋਂ ਮੌਸਮ ਖਰਾਬ ਹੋਣ ਦੀ ਉਮੀਦ ਹੈ। ਮੌਸਮ ਪੂਰੀ ਤਰ੍ਹਾਂ ਸਾਫ਼ ਰਹੇਗਾ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera TV, Amritsar.